ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਕਹਿੰਦੀ ਹੈ, ਔਖਦ ਸਭੇ ਕੀਤਿਅਨ ਨਿੰਦਕ ਕਾ ਦਾਰੂ ਨਾਹੇ। ਹਉਮੈ ਦਾ ਰੋਗ ਲੱਗ ਜੇ, ਹਉਮੈ ਦੀ ਬਿਮਾਰੀ ਚੁੰਬੜ ਜਾਵੇ, ਉਹਦਾ ਇਲਾਜ ਹੈ ਗੁਰੂ ਦੇ ਕੋਲ। ਕਿਸੇ ਦੇ ਅੰਦਰ ਹਉਮੈ ਆ ਗਈ ਨਾ, ਬਾਣੀ ਪੜ੍ਹਦਾ ਹੈ, ਸੇਵਾ ਕਰਦਾ ਹੈ, ਦਾਨ ਕਰਦਾ ਹੈ, ਮੈਂ ਦੀ ਬਿਮਾਰੀ ਆ ਗਈ, ਉਹਦਾ ਇਲਾਜ ਗੁਰੂ ਦੇ ਕੋਲ ਹੈ। ਗੁਰੂ ਇਲਾਜ ਕਰ ਦੇਗਾ ਉਹਦਾ, ਹਉਮੈ ਤੋਂ ਛੁਟਕਾਰਾ ਪੈ ਜਾਏਗਾ। ਹਉਮੈ ਦੀਰਘ ਰੋਗ ਹੈ, ਦਾਰੂ ਭੀ ਇਸ ਮਾਹੇ, ਕਿਰਪਾ ਕਰੇ ਜੇ ਆਪਣੀ ਤਾਂ ਗੁਰ ਕਾ ਸ਼ਬਦ ਸਮਾਏ। ਹਉਮੈ ਦਾ ਇਲਾਜ ਗੁਰੂ ਦੇ ਕੋਲ ਹੈ ਪਿਆਰਿਓ, ਪਰ ਨਿੰਦਕ ਦੀ ਦਾਰੂ ਗੁਰੂ ਦੇ ਕੋਲ ਨਹੀਂ ਹੈ। ਆਖੋ ਸਤਨਾਮ। ਤੁਸੀਂ ਕਹੋਗੇ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਵੈਦਾਂ ਦੇ ਵੈਦ ਨੇ, ਇਹਦੇ ਵਰਗਾ ਵੈਦ ਕੋਈ ਨਹੀਂ। ਨਾਲੇ ਬਾਣੀ ਦੇ ਵਿੱਚ ਲਿਖਿਆ ਵੀ ਗੁਰੂ ਵਰਗਾ ਵੈਦ ਕੋਈ ਨਹੀਂ ਦੁਨੀਆ ਦੇ ਵਿੱਚ। ਵੀ ਨਿੰਦਕ ਦੀ ਦਾਰੂ ਕਿਉਂ ਨਹੀਂ ਗੁਰੂ ਦੇ ਕੋਲ? ਨਹੀਂ ਹੈ। ਕੁਝ ਰੋਗ ਐਸੇ ਹੁੰਦੇ ਨੇ ਗੁਰਮੁਖੋ ਜਿਨ੍ਹਾਂ ਦਾ ਇਲਾਜ ਨਹੀਂ ਹੁੰਦਾ। ਆ ਕਿਤੇ ਵੇਖਿਓ, ਜਦੋਂ ਕੋਈ ਬਿਮਾਰੀ ਨਾ, ਕੋਈ ਭਿਆਨਕ ਬਿਮਾਰੀ ਚੁੰਬੜ ਜੇ, ਤਾਂ ਡਾਕਟਰ ਕਹਿ ਦਿੰਦਾ ਇਹਨੂੰ ਘਰੇ ਲੈ ਜਾਓ, ਘਰੇ ਸੇਵਾ ਕਰ ਲਓ, ਇਹਦਾ ਇਲਾਜ ਕੋਈ ਨਹੀਂ ਹੋਣਾ, ਘਰੇ ਲੈ ਜਾਓ। ਜਿਹੜੀ ਨਿੰਦਿਆ ਹੈ, ਨਿੰਦਿਆ ਦੀ ਬਿਮਾਰੀ ਐਸੀ ਹੈ ਪਿਆਰਿਓ, ਇਹਦਾ ਇਲਾਜ ਗੁਰੂ ਦੇ ਕੋਲ ਵੀ ਨਹੀਂ ਹੈ। ਤੇ ਸਤਿਗੁਰੂ ਸੱਚੇ ਪਾਤਸ਼ਾਹ ਦੀ ਬਾਣੀ ਕਹਿੰਦੀ ਹੈ, ਅਵਖਦ ਸਭੇ ਕੀਤਿਆਂ ਨਿੰਦਕ ਕਾ ਦਾਰੂ ਨਾਹੀ। ਇਸੇ ਕਰਕੇ ਨਿੰਦਿਆ ਨਾ ਜਿਹੜੀ ਵੈਰੀ ਦੀ, ਦੁਸ਼ਮਣ ਦੀ, ਨਿਕੰਮੇ ਤੋਂ ਨਿਕੰਮੇ ਬੰਦੇ ਦੀ ਵੀ ਮਾੜੀ ਹੈ। ਕਿਸੇ ਦਾ ਮਾੜਾ ਨਾ ਕਰੋ। ਜੇ ਆਪਾਂ ਕਿਸੇ ਦਾ ਕੁਝ ਸਵਾਰ ਨਹੀਂ ਨਾ ਸਕਦੇ, ਕਿਸੇ ਦਾ ਵਿਗਾੜੀਏ ਵੀ ਨਾ। ਇਹ ਗੱਲਾਂ ਕੌਣ ਦੱਸ ਰਿਹਾ ਹੈ? ਇਹ ਸਾਰਾ ਕੁਝ ਸਮਝਾ ਕੌਣ ਰਿਹਾ ਹੈ? ਗੁਰੂ ਗ੍ਰੰਥ ਸਾਹਿਬ ਮਹਾਰਾਜ ਸਮਝਾ ਰਿਹਾ ਹੈ। ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਕੋਲ ਬੈਠਾਂਗੇ ਨਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਸੁਣਾਂਗੇ, ਫਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਨੂੰ ਸੰਸਾਰ ਦੇ ਵਿੱਚ ਵਿਚਰਨ ਦਾ, ਸੰਸਾਰ ਦੇ ਵਿੱਚ ਰਹਿਣ ਦਾ, ਜੀਣ ਦਾ ਚੱਜ, ਢੰਗ, ਤਰੀਕਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੱਸਦੇ ਨੇ। ਜੇ ਜਿਉਣਾ ਨਾ ਜੱਗ ਦੇ ਵਿੱਚ, ਜੇ ਸੰਸਾਰ ਦੇ ਵਿੱਚ ਰਹਿਣਾ, ਤਾਂ ਇਸ ਤਰ੍ਹਾਂ ਦੀ ਜ਼ਿੰਦਗੀ ਜੀ, ਇਸ ਤਰ੍ਹਾਂ ਦਾ ਬਣ ਕੇ ਜੀ, ਕਿਸੇ ਦਾ ਮਾੜਾ ਨਾ। ਫਿਰ ਤੇਰੇ ਵਾਸਤੇ ਇਹ ਜਗਤ, ਇਹ ਸੰਸਾਰ ਵੈਕੁੰਠ ਹੈ, ਤੇਰੇ ਵਾਸਤੇ ਇਹ ਸੰਸਾਰ ਸਵਰਗ ਹੈ।
ਤੇਰੇ ਵਾਸਤੇ ਇਹ ਸੰਸਾਰ ਇੱਕ ਸਵਰਗ ਤੋਂ ਘੱਟ ਨਹੀਂ ਹੈ। ਜੇ ਸਾਰਾ ਕੁਝ ਹੀ ਕਰ ਰਿਹਾ, ਨਿੰਦਿਆ ਵੀ ਕਰਦਾ ਹੈ, ਸ਼ਰਾਬਾਂ ਵੀ ਪੀਂਦਾ ਹੈ, ਮਾੜਾ ਵੀ ਕਰਦਾ ਹੈ, ਸੱਚ ਜਾਣੀ ਫਿਰ ਤੇਰੇ ਵਾਸਤੇ ਇਹ ਸੰਸਾਰ ਨਰਕ ਹੈ, ਤੈਨੂੰ ਨਰਕ ਨਜ਼ਰ ਆਏਗਾ। ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਕੋਲ ਬਹਿੰਦੇ ਹਾਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸੁਣਦੇ ਹਾਂ, ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਸੁਣਿਆ ਦੁੱਖ ਪਾਪ ਕਾ ਆਈਆਂ ਨਾ, ਇੱਕ ਨਹੀਂ ਦੋ ਨਹੀਂ ਅਨੇਕਾਂ ਪਾਪਾਂ ਦਾ ਤੇਰਿਆਂ ਦਾ ਨਾਸ਼ ਹੋਏਗਾ। ਕੋਈ ਨੇਤਾ ਹੁੰਦਾ ਹੈ, ਅਸੀਂ ਬੜੇ ਗੌਰ ਦੇ ਨਾਲ ਉਹਨੂੰ ਸੁਣਦੇ ਹਾਂ, ਧਿਆਨ ਦੇ ਨਾਲ ਸੁਣਦੇ ਹਾਂ। ਅਸੀਂ ਆਲੇ ਦਾਲੇ ਨੂੰ ਵੀ ਚੁੱਪ ਕਰਾ ਦਿੰਦੇ ਹਾਂ, ਕੋਈ ਜੇ ਬੋਲਦਾ ਵੀ ਚੁੱਪ ਕਰ, ਸੁਣਨ ਦੇ, ਆਪਣੇ ਕੰਮ ਦੀ ਗੱਲ ਕਰੇਗਾ, ਆਪਣੇ ਕੰਮ ਦੀ ਗੱਲ ਕਰੇਗਾ, ਸੁਣ। ਵੀ ਖਬਰ ਹੈ ਕਿਤੇ ਪਿਲਸਨ ਵਧਾਉਣ ਦੀ ਗੱਲ ਕਰੇ, ਖਬਰ ਹੈ ਕਿਤੇ 11 ਤੋਂ 2500 ਰੁਪਇਆ ਹੋ ਜੇ ਸਾਡਾ, ਕੋਈ ਸਾਡੇ ਕਰਜ਼ੇ ਮਾਫੀ ਦੀ ਗੱਲ ਕਰੇਗਾ। ਇਹ ਅਸੀਂ ਦੁਨਿਆਵੀ ਲੀਡਰ ਨੂੰ ਬੜੇ ਧਿਆਨ ਦੇ ਨਾਲ, ਬੜੇ ਗੌਰ ਦੇ ਨਾਲ ਸੁਣਦੇ ਹਾਂ। ਦੁੱਖ ਦੀ ਗੱਲ ਇਹ ਆ ਪਿਆਰਿਓ, ਜਦੋਂ ਬ੍ਰਹਮੰਡਾਂ ਖੰਡਾਂ ਦੇ ਮਾਲਕ, ਚੌਵਰਨਾਂ ਦੇ ਸਾਂਝੇ ਰਹਿਬਰ, ਨਿਹਕਲੰਕ ਜਗਤ ਗੁਰੂ ਸ਼ਬਦ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਬੋਲਦੇ ਨੇ, ਸੱਚ ਜਾਣਿਓ ਉਦੋਂ ਅਸੀਂ ਧਿਆਨ ਦੇ ਨਾਲ ਨਹੀਂ ਸੁਣਦੇ। ਗੁਰੂ ਗ੍ਰੰਥ ਸਾਹਿਬ ਨੂੰ ਧਿਆਨ ਦੇ ਨਾਲ ਸੁਣ ਕੀ ਕਹਿੰਦੇ ਨੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇਰੀ ਜ਼ਿੰਦਗੀ ਸਵਾਰਨ ਦੀ ਗੱਲ ਕਰਦੇ ਨੇ, ਤੇਰੇ ਜੀਵਨ ਸਫਲੇ ਦੀ ਗੱਲ ਕਰਦੇ ਨੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇਰੇ ਜਨਮ ਸਫਲੇ ਕਰਨ ਦੀ ਗੱਲ ਕਰਦੇ ਨੇ, ਪਰ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸੁਣਿਆ ਨਹੀਂ ਹੈ ਧਿਆਨ ਦੇ ਨਾਲ।